ਹਾਂਜੀ, ਤੁਹਾਡਾ ਸਵਾਗਤ ਕਰਦੇ ਹਾਂ ਜੀ ਸੋਹਲ ਡੇਅਰੀ ਫਾਰਮ ਤੋਂ ਜੀ। ਅੱਜ ਤੁਸੀਂ ਸਾਡੇ ਕੋਲ ਇੱਕ ਗਾਂ ਵੇਖ ਰਹੇ ਜੀ। ਇਹ ਗਾਂ ਹੈਗੀ ਜੀ ਪਹਿਲਣ ਔਰ ਇਹ ਗਾਂ ਹੈਗੀ ਹੈ ਵੀਰ ਅੰਗਰੇਜ਼ ਸਿੰਘ ਕੋਲ, ਪਿੰਡ ਹੈਗਾ ਜੇ ਮੂਸਾ, ਸੋ ਜ਼ਿਲ੍ਹਾ ਤਰਨਤਾਰਨ, ਅੱਡਾ ਗੱਗੋਬੂਆ। ਔਰ ਇਹ ਗਾਂ ਡੈਨਮਾਰਕ ਸੀਮਨ ਦੀ ਗਾਂ ਜੀ। ਦੁੱਧ ਇਹਦਾ ਹੈਗਾ ਜੇ ਅਠਾਰਾਂ ਤੋਂ ਵੀਹ ਲੀਟਰ ਔਰ ਚੰਗੇ ਰਿਕਾਰਡ ਵਾਲੀ ਗਾਂ ਹੈ ਜੀ। ਔਰ ਇਹਦਾ ਮੋਬਾਈਲ ਨੰਬਰ ਆਪਾਂ ਤੁਹਾਨੂੰ ਦੇਵਾਂਗੇ ਔਰ ਅੱਜ ਆਪਾਂ ਵੀਰ ਨਾਲ ਤੁਹਾਡੇ ਨਾਲ ਗੱਲਬਾਤ ਕਰਾਉਣੀ ਹੈ ਜੀ।
ਕੀ ਸਟੇਟਸ ਹੈ ਗਾਂ ਦਾ?
ਇਹ ਵੀਰ ਜੀ ਪਹਿਲਾ ਸੂਆ ਸੂਣੀ ਹੈ ਜੀ, ਡੈਨਮਾਰਕ ਦਾ ਬਰੀਡ ਹੈ ਜੀ।
ਠੀਕ ਹੈ ਜੀ। ਠੀਕ ਹੈ।
ਹਾਂਜੀ।
ਅੱਛਾ, ਪਹਿਲਾ ਸੂਆ ਜੀ।
ਹਾਂਜੀ, ਪਹਿਲਾ ਸੂਆ ਜੀ।
ਠੀਕ ਹੈ ਜੀ। ਤੇ ਦੁੱਧ ਕਿੰਨਾ ਹੈਗਾ?
ਦੁੱਧ ਭਾਜੀ ਇਹਦਾ ਜਿੱਥੋਂ ਆਪਾਂ ਲਿਆਂਦੀ ਹੈ ਜਿਹੜੇ ਫਾਰਮ ਤੋਂ, ਉਹਨਾਂ ਦੀ ਜਿਹਦੀ ਇਹਨਾਂ ਦੀ ਮਾਂ ਦੀ ਮੰਨਿਆ ਦੁੱਧ ਦਾ ਗਰੰਟੀ ਆ, ਪਹਿਲਣ ਵੈੜ ਨੇ ਬੱਤੀ ਕਿਲੋ ਦੁੱਧ ਕੱਢਿਆ ਜੀ।
ਠੀਕ ਹੈ ਜੀ।
ਹਾਂਜੀ, ਪੰਜੀ ਤੀਹ ਕਿਲੋ ਦੁੱਧ ਆਰਾਮ ਨਾਲ ਕੱਢ ਜੇਗੀ, ਬਾਕੀ ਸੇਵਾ ਦੇ ਸਿਰ ਤੇ ਹੈ ਜੀ ਅਗਲੇ ਦੇ।
ਹਾਂਜੀ, ਤੇ ਕੀ ਇਹ ਮਤਲਬ ਕਿੰਨਾ ਸੂਆ ਦੱਸਿਆ ਤੁਸੀਂ?
ਪਹਿਲਾ ਸੂਆ ਸੂਣੀ ਵੀਰ ਜੀ।
ਅੱਛਾ, ਪਹਿਲਾ ਸੂਆ।
ਹਾਂਜੀ।
ਤੇ ਕੀ ਰੇਟ ਹੈਗਾ ਦਾ?
ਰੇਟ ਵੀਰ ਜੀ ਅੱਸੀ ਹਜ਼ਾਰ ਮੁੱਲ ਕਰਦੇ ਆ ਜੀ।
ਠੀਕ ਹੈ ਜੀ। ਤੇ ਫਿਰ ਮੌਕੇ ਤੇ ਮਾਨਤਾਨ ਹੋਊਗਾ?
ਹਾਂਜੀ, ਮੌਕੇ ਤੇ ਹਾਂਜੀ ਹਾਂ ਨਾ ਪਝੱਤਰ ਹਜ਼ਾਰ ਦੀ ਛੱਡਾਂਗੇ, ਥੋੜਾ ਬਹੁਤਾ ਮਾਨਤਾਨ ਨਹੀਂ ਫੁੱਲ ਕਰ ਦਿਆਂਗੇ ਜੀ। ਪੰਜ ਹਜ਼ਾਰ ਰੁਪਈਆ ਆਪਾਂ ਮਾਨਤਾਨ ਕਰਕੇ ਪਝੱਤਰ ਹਜ਼ਾਰ ਦੀ ਗਾਂ ਦੇ ਦਿਆਂਗੇ।
ਠੀਕ ਹੈ ਜੀ।
ਹਾਂਜੀ,
ਤੇ ਮਤਲਬ ਤੁਹਾਡੀ ਗਰੰਟੀ ਪੂਰੀ ਫੁੱਲ ਹੈਗੀ ਹੈ ਜੀ?
ਫੁੱਲ ਗਰੰਟੀ ਹੈਗੀ ਜੀ, ਫੁੱਲ ਗਰੰਟੀ ਜੀ, ਥਣਾਂ ਦੀ ਫੁੱਲ ਗਰੰਟੀ ਹੈ ਜੀ।
ਛੱਟੇ ਭੂਰ ਦੀ ਗਰੰਟੀ ਹੈਗੀ ਜੀ? ਠੀਕ ਹੈ ਜੀ। ਥਾਣ ਵੇਖ ਸਕਦੇ ਪੂਰੇ ਚੱਲਦੇ, ਥਾਣ ਚੋਂ ਚੱਲਦੇ ਜੀ ਵਧੀਆ।
ਹਾਂਜੀ, ਚਾਰੇ ਵਧੀਆ ਥਣ ਜੀ।
ਠੀਕ ਹੈ ਜੀ।
ਹਾਂਜੀ,
ਤੇ ਕੀ ਨਾਂ ਹੈਗਾ ਆਪਣਾ?
ਮੇਰਾ ਨਾਮ ਜੀ ਅੰਗਰੇਜ਼ ਸਿੰਘ ਫੌਜੀ ਜੀ।
ਅੱਛਾ ਜੀ।
ਹਾਂਜੀ, ਹਾਂਜੀ, ਪਿੰਡ ਆਪਣਾ ਮੂਸੇ ਜੀ, ਜ਼ਿਲ੍ਹਾ ਤਰਨਤਾਰਨ ਸਾਹਿਬ ਤੇ ਭਿੱਖੀਵਿੰਡ ਰੋਡ ਹੈ ਜਿਹੜਾ, ਉਹਦੇ ਉੱਤੇ ਸ਼ਿਸ਼ਰੇ ਵਾਲਾ ਅੱਡੇ ਤੋਂ ਆਪਣਾ ਪੱਧਰੀ ਵਾਲੇ ਰਾਹ ਤੇ ਘਰ ਹੈ ਜੀ।
ਤੇ ਐਡਰੈਸ ਬੋਲ ਦਿਓ ਮਾੜਾ ਜਿਹਾ। ਠੀਕ ਹੈ ਜੀ। ਠੀਕ ਹੈ ਜੀ। ਤੇ ਆਪਣਾ ਮੋਬਾਈਲ ਨੰਬਰ ਬੋਲ ਦਿਓ।
ਹਾਂਜੀ, ਮੋਬਾਈਲ ਨੰਬਰ ਆਪਣਾ ਹੈਗਾ ਜੀ ਚੁਰਾਨਵੇਂ ਇੱਕ ਪਝੱਤਰ ਛਿਆਨਵੇਂ ਸੱਤ ਤਰਤਾਲੀ, ਚੁਰਾਨਵੇਂ ਇੱਕ ਪਝੱਤਰ ਛਿਆਨਵੇਂ ਸੱਤ ਤਰਤਾਲੀ ਜੀ।
ਠੀਕ ਹੈ ਜੀ। ਠੀਕ ਹੈ ਜੀ ਸਰ, ਧੰਨਵਾਦ ਜੀ।
ਧੰਨਵਾਦ।